ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਲੱਗੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਆਪਾਂ ਲੱਗੇ ਹਾਂ ਮੱਝਾਂ ਨੂੰ, ਆਪਾਂ ਮੱਝਾਂ ਮਤਲਬ ਕਿ ਨਲ੍ਹਾ ਲਈਆਂ ਸੀਗੀਆਂ ਅਤੇ ਮੈਂ ਲਾਈਟ ਦਾ ਲਾਹਾ ਲਿਆ। ਮੈਂ ਕਿਹਾ ਕਈ ਵਾਰੀ ਲਾਈਟ ਫਿਰ ਭੱਜ ਜਾਂਦੀ ਹੈ, ਮੈਂ ਕਿਹਾ ਪਹਿਲਾਂ ਚੱਲ ਮੱਝਾਂ ਨੂੰ ਨਲ੍ਹਾ ਦਿੰਦੀ ਹਾਂ, ਬਾਕੀ ਕੰਮ ਆਪਾਂ ਫੇਰ ਕਰਾਂਗੇ। ਲਓ ਜੀ, ਆਪਾਂ ਮੱਝਾਂ ਨੂੰ ਨਲ੍ਹਾਤਾ ਸੀਗਾ ਅਤੇ ਮੱਝਾਂ ਨੂੰ ਨਲ੍ਹਾ ਕੇ ਆਪਾਂ ਲੱਗੇ ਸੀਗੇ ਮੱਝਾਂ ਦੇ ਥੱਲੇ ਰੜਕਾ ਮਾਰਨ। ਲਓ ਜੀ, ਫਰਸ਼ ਆਪਾਂ ਸੁੰਬਰਤਾ ਸੀਗਾ ਅਤੇ ਬਾਕੀ ਹੁਣ ਲੱਗ ਗਈ ਸੀ ਮੈਂ ਖੁਰਲੀ ਸਾਫ਼ ਕਰਨ, ਕਿਉਂਕਿ ਜੇ ਆਪਾਂ ਜਦ ਤੂੜੀ ਪਾਉਂਦੇ ਹਾਂ ਫਿਰ ਤੂੜੀ ਦੇ ਵਿੱਚ ਕਈ ਵਾਰ ਮਿੱਟੀ ਹੁੰਦੀ ਆ, ਰੇਣ ਜਿਹੀ ਹੁੰਦੀ ਆ, ਉਹ ਇਕੱਠੀ ਹੋ ਜਾਂਦੀ ਹੈ। ਇਹਦੇ ਕਰਕੇ ਮੈਂ ਕਿਹਾ ਚੱਲ ਖੁਰਲੀ ਸਾਫ਼ ਕਰ ਦਿੰਦੀ ਹਾਂ। ਅਤੇ ਬਾਕੀ ਹੁਣ ਮੱਝਾਂ ਆਏ ਆ, ਹੁਣ ਕੱਚੇ ਤੇ ਕੱਚੇ ਵੀ ਨਹੀਂ ਬੰਨ੍ਹ ਹੁੰਦੀਆਂ, ਕਿਉਂਕਿ ਧੁੱਪਾਂ ਛੇਤੀ ਉਹ ਆ ਜਾਂਦੀ ਆ। ਇਹਦੇ ਕਰਕੇ ਹੁਣ ਆਪਾਂ ਨੂੰ ਮੱਝਾਂ ਨੂੰ ਪੱਕੇ 'ਤੇ ਹੀ ਰੱਖਦੇ ਹਾਂ। ਕਈ ਵਾਰੀ ਸਵੇਰੇ ਸਵੇਰੇ ਘੜੀ ਘੰਟਾ ਕੁ ਚੱਲ ਬੰਨ੍ਹ ਦਿੰਦੇ ਹਾਂ ਵੀ ਖੜ੍ਹੀਆਂ ਰਹਿੰਦੀਆਂ ਨੇ, ਅਤੇ ਬਾਕੀ 10 ਕੁ ਵਜੇ ਤੋਂ ਬਾਅਦ ਤਾਂ ਫਿਰ ਆਪਾਂ ਮੱਝਾਂ ਨੂੰ ਪੱਕੇ 'ਚ ਹੀ ਕਰ ਦਿੰਦੇ ਹਾਂ।
ਉਹ ਸਿੱਟਣ ਲੱਗੇ ਪੈ ਜਾ ਕਰੂਗੀ ਸੁੱਕ।
ਲਓ ਜੀ, ਉੱਧਰ ਆਪਾਂ ਡੰਗਰਾਂ ਦਾ ਨਿਬੇੜਤਾ ਸੀਗਾ ਅਤੇ ਲਾਈਟ ਹੈਗੀ ਸੀ ਅੱਜ, ਹਵਾ ਵੀ ਸੋਹਣੀ ਖੜ੍ਹੀ ਸੀਗੀ, ਹਵਾ ਵੀ ਨਹੀਂ ਸੀ ਚੱਲਦੀ, ਕਿਉਂਕਿ ਕਈ ਵਾਰੀ ਤਾਂ ਬਹੁਤ ਜ਼ਿਆਦਾ ਹਨੇਰੀ ਚੱਲਦੀ ਹੁੰਦੀ ਆ ਅਤੇ ਕੱਪੜੇ ਸੁੱਕਣੇ ਪਾ ਨਹੀਂ ਹੁੰਦੇ, ਗਿਰੀ ਜਾਂਦੇ ਆ। ਮੈਂ ਕਿਹਾ ਚੱਲ ਹੁਣ ਕੱਪੜੇ ਵੀ ਮਤਲਬ ਕਿ ਧੋ ਦਿੰਦੀ ਹਾਂ, ਧੋ ਕੇ ਸੁੱਕਣੇ ਪਾ ਦਿੰਦੀ ਹਾਂ। ਅਤੇ ਹਵਾ ਖੜ੍ਹੀ ਸੀਗੀ ਅਤੇ ਇਹਦੇ ਕਰਕੇ ਮੈਂ ਲਾਈਟ ਦਾ ਲਾਹਾ ਲੈ ਲਿਆ। ਅੱਜ ਲਾਈਟ ਵੀ ਹੈਗੀ ਸੀ, ਮੈਂ ਕਿਹਾ ਚੱਲ ਹੁਣ ਕੱਪੜੇ ਧੋ ਕੇ ਸੁੱਕਣੇ ਪਾ ਦੇਵਾਂ ਅਤੇ ਬਾਕੀ ਰਹਿੰਦੇ ਕੰਮ ਫੇਰ ਕਰੂੰਗੀ। ਲਓ ਜੀ, ਕੱਪੜੇ ਆਪਣੇ ਧੋਤੇ ਗਏ ਸੀਗੇ ਅਤੇ ਮੈਂ ਲੱਗ ਗਈ ਸੀ ਰੋਟੀ ਪਕਾਉਣ।
ਲਓ ਜੀ, ਰੋਟੀ ਆਪਾਂ ਪਕਾ ਲਈ ਸੀ, ਖਾ ਲਈ ਸੀ ਅਤੇ ਭਾਂਡੇ ਭੁੰਡੇ ਵੀ ਮਾਂਜਤੇ ਸੀਗੇ ਅਤੇ ਬਾਕੀ ਆਪਾਂ ਲੱਗੇ ਸੀਗੇ ਹੁਣ ਪੋਚੇ ਲਾਉਣ। ਕਮਰੇ ਤਾਂ ਉੱਧਰ ਪੋਚੇ ਲਾਤੇ ਸੀਗੇ ਅਤੇ ਬਾਕੀ ਇੱਧਰ ਰਸੋਈ ਰਹਿੰਦੀ ਸੀਗੀ। ਰਸੋਈ 'ਚ ਮੈਂ ਕਿਹਾ ਚੱਲ ਰੋਟੀ ਪਾਣੀ ਦਾ ਨਿਬੇੜ ਕੇ, ਰੋਟੀ ਪਾਣੀ ਵੀ ਪਕਾ ਕੇ ਫੇਰ ਪੋਚੇ ਲਾਉਂਗੀ, ਕਿਉਂਕਿ ਜੇ ਪਹਿਲਾਂ ਪੋਚੇ ਲਾ ਦਈਏ ਫਿਰ ਉਨਾ ਹੀ ਗੰਦ ਫੇਰ ਦੁਬਾਰਾ ਪੈ ਜਾਂਦਾ, ਫੇਰ ਆਟਾ ਊਟਾ ਖਿੰਡ ਜਾਂਦਾ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਰੋਟੀ ਪਾਣੀ, ਮਤਲਬ ਕਿ ਰੋਟੀ ਪਾਣੀ ਦਾ ਮਗਰ ਪਹਿਲਾਂ ਕਰ ਲੈਂਦੀ ਹਾਂ, ਵੀ ਫੇਰ ਆਪਾਂ ਰਸੋਈ 'ਚ ਪੋਚਾ ਫੇਰ ਲਾਵਾਂਗੇ। ਲਓ ਜੀ, ਹੁਣ ਆਪਾਂ ਲੱਗੇ ਹਾਂ ਰਸੋਈ 'ਚ ਪੋਚਾ ਲਾਉਣ। ਚਲੋ ਠੀਕ ਹੈ ਜੀ, ਫਿਰ ਆਪਾਂ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।